ਜੀ ਕੀ ਹਾਲ ਆ ਬਾਬਿਓ? ਗੱਲ ਕਰਦੇ ਆ ਮਨਮੋਹਨ ਵਾਰਿਸ ਦੀ। ਮਨਮੋਹਨ ਵਾਰਿਸ ਦਾ ਪਿੰਡ ਹੱਲੂਵਾਲ, ਲਾਗੇ ਮਾਲਪੁਰ, ਜ਼ਿਲ੍ਹਾ ਹੁਸ਼ਿਆਰਪੁਰ। ਤੇ ਗੱਲ ਕਰੀਏ ਜੇ ਮਨਮੋਹਨ ਵਾਰਿਸ ਦੇ ਸ਼ੁਰੂਆਤੀ ਦਿਨਾਂ ਦੀ, ਉੱਨੀ ਸੌ ਨੱਬੇ ਤੋਂ ਜਿਹੜੀ ਗਾਇਕੀ ਮਨਮੋਹਨ ਵਾਰਿਸ ਨੇ ਸ਼ੁਰੂਆਤ ਕੀਤੀ ਸੀ ਨਾ ਜਿਹੜੀ ਗਾਇਕੀ ਦੀ, ਉਸ ਗਾਇਕੀ ਨੂੰ ਬਹੁਤ ਵੱਡੇ ਲੈਵਲ ਤੇ ਦੁਨੀਆ ਦੇ ਹਰ ਕੋਨੇ 'ਚ ਲੈ ਕੇ ਗਿਆ ਮਨਮੋਹਨ ਵਾਰਿਸ। ਮੈਂ ਤੁਹਾਨੂੰ ਇਹ ਦੱਸਦਾ, ਦੁਨੀਆ ਦਾ ਕੋਈ ਅਜਿਹਾ ਮੁਲਕ ਨਹੀਂ ਹੋਣਾ ਜਿੱਥੇ ਲਾਈਵ ਸ਼ੋਅ ਨਹੀਂ ਲਾਇਆ ਹੋਣਾ ਮਨਮੋਹਨ ਵਾਰਿਸ, ਯਾਨੀ ਕਿ ਜਿੱਥੇ ਦੁਨੀਆ 'ਚ ਪੰਜਾਬੀ ਵਸਦੇ ਆ, ਉੱਥੇ ਤੱਕ ਪੰ- ਪੰਜਾਬ ਦਾ ਇਹ ਕਲਾਕਾਰ ਗਾ ਕੇ ਆ ਚੁੱਕਾ, ਆਪਣਾ ਲਾਈਵ ਸ਼ੋਅ ਲਾ ਕੇ ਆ ਚੁੱਕਾ। ਇਹ ਬੜੇ ਮਾਣ ਵਾਲੀ ਗੱਲ ਹੁੰਦੀ ਆ ਕਿ ਇੱਕ ਕਲਾਕਾਰ ਦੇ ਹਿੱਸੇ ਐਡਾ ਰੁਤਬਾ ਆ ਜਾਣਾ, ਹਨਾ। ਤੇ ਪੰਜਾਬੀ ਦੇ ਵਿੱਚ ਜੇ ਕਹੀਏ ਤਾਂ ਹਨਾ ਧਾਕੜ ਕਲਾਕਾਰ ਨੇ। ਤੇ ਗਹਿਰਾਂ ਨਾਲ ਪੀਂਘਾਂ ਝੂਟਦੀ ਏ, ਅਸੀਂ ਤੈਨੂੰ ਹੁਲਾਰਾ ਕਿਉਂ ਦਈਏ ਵਰਗੇ ਗੀਤ, ਕੱਲੀ ਬਹਿ ਕੇ ਸੋਚੀ ਨੀ, ਰਹਿ ਹੱਸਦੀ ਯਾਰਾਂ ਨੂੰ ਉਦਾਸੇ ਰਹਿਣ ਦੇ, ਮਿੱਤਰਾਂ ਨੂੰ ਇੰਜ ਲੱਗਦਾ ਜਿਵੇਂ ਸੱਜਰੇ ਚੱਲੇ ਨੇ ਮੁਕਲਾਵੇ, ਮਿੱਤਰਾਂ ਦਾ ਸਾਹ ਰੁਕਦਾ, ਹੁਸਨ ਦਾ ਜਾਦੂ, ਹਨਾ, ਇੱਕ ਕੁੜੀ ਮੈਨੂੰ ਅਜੇ ਵੀ ਚੇਤੇ ਆਉਂਦੀ ਰਹਿੰਦੀ ਆ, ਹੈਂ, ਬਹੁਤ ਅਣਗਿਣਤ ਗੀਤ ਜੇ ਮੈਂ ਤੁਹਾਨੂੰ ਦੱਸਾਂ ਤੇ ਮਨਮੋਹਨ ਵਾਰਿਸ ਦੇ ਹਿੱਸੇ ਆਏ ਆ। ਸੁੱਤੀ ਪਈ ਨੂੰ ਹਿਚਕੀਆਂ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਬੜੀ ਵੱਡੀ ਲਿਸਟ ਆ ਯਾਰ ਹਿੱਟ ਗੀਤਾਂ ਦੀ। ਤੇ ਇਹ ਇੱਕ ਮਾਣ ਹੁਸ਼ਿਆਰਪੁਰ ਜ਼ਿਲ੍ਹੇ ਨੂੰ ਵੀ ਹੋਇਆ ਕਿ ਮਨਮੋਹਨ ਵਾਰਿਸ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਪੈਦਾ ਹੋਇਆ, ਹਨਾ। ਤੇ ਇੱਕ ਇਹ ਆ ਵੀ ਬੜਾ ਯਾਨੀ ਕਿ ਨਾ ਜਿਹਨੂੰ ਕਹਿੰਦੇ ਹੁੰਦੇ ਆ ਮਿੱਝ ਕੇ ਗਾਉਣਾ ਸਟੇਜ ਤੇ, ਉਹ ਵਾਰਿਸ ਦੇ ਹਿੱਸੇ ਆਇਆ, ਮਨਮੋਹਨ ਵਾਰਿਸ ਦੇ। ਤੇ ਮਨਮੋਹਨ ਵਾਰਿਸ ਨੂੰ ਬਹੁਤ ਵੱਡਾ ਮਾਣ ਪ੍ਰਾਪਤ ਵਾ ਪੰਜਾਬੀਆਂ ਵੱਲੋਂ ਵੀ ਅੱਜ ਤੱਕ ਇਹਨਾਂ ਨੇ ਨਾ ਤਾਂ ਕੋਈ ਕੰਟਰੋਵਰਸੀ ਨਾ ਕੋਈ ਕੁਛ, ਬਸ ਸਿੱਧਾ ਆਪਣੀ ਗਾਇਕੀ ਵੱਲਾਂ ਧਿਆਨ ਦਿੱਤਾ ਤੇ ਗਾਉਣ ਵੱਲਾਂ ਹੀ ਰਹੇ ਆ। ਤੇ ਢਾਡੀ ਅਮਰ ਸਿੰਘ ਸ਼ੌਂਕੀ ਦੇ ਗੀਤ ਆਜਾ ਭਾਬੀ ਝੂਟ ਲੈ, ਪੀਂਘ ਹੁਲਾਰੇ ਲੈਂਦੀ ਤੇ ਦੋ ਤਾਰਾ ਵੱਜਦਾ ਵੇ, ਰਾਂਝਣਾ ਨੂਰ ਮਹਿਲ ਦੀ ਮੋਰੀ, ਤੇ ਅਮਰ ਸਿੰਘ ਸ਼ੌਂਕੀ ਹੁਣਾਂ ਨੂੰ ਵੀ ਇਹਨਾਂ ਨੇ ਗਾਇਆ, ਜਿਹੜੇ ਕਿ ਮਹਾਨ ਕਲਾਕਾਰ ਹੋਏ ਨੇ। ਤੇ ਜੇ ਮੈਂ ਗੱਲ ਤੁਹਾਨੂੰ ਦੱਸਾਂ ਕਿਹੜੇ ਕਿਹੜੇ ਗੀਤਕਾਰਾਂ ਨੂੰ ਗਾਇਆ, ਉਹ ਅਗਲੀ ਵੀਡੀਓ 'ਚ ਗੱਲ ਕਰੂੰਗਾ, ਪਰ ਇਹਦੇ 'ਚ ਤਾਂ ਮੈਂ ਤੁਹਾਨੂੰ ਆਹ ਦੱਸਣਾ ਸੀ ਕਿ ਮਨਮੋਹਨ ਵਾਰਿਸ ਹੋਣੀ ਬਹੁਤ ਵੱਡੇ ਗਵੱਈਏ ਹੋਣ ਦੇ ਨਾਲ ਨਾਲ ਇੱਕ ਇਨਸਾਨ ਵੀ ਵਧੀਆ ਨੇ। ਉਹ ਜਦੋਂ ਵੀ ਕੋਈ ਉਹਨਾਂ ਤੱਕ ਪਹੁੰਚ ਕਰਦਾ ਫੋਟੋ ਖਿਚਾਉਣ ਲਈ, ਉਹ ਹਮੇਸ਼ਾ ਹਰੇਕ ਨੂੰ ਗਲ ਲਾ ਕੇ ਮਿਲਦੇ ਨੇ। ਤੁਹਾਨੂੰ ਉਹ ਕਿਵੇਂ ਦੇ ਲੱਗਦੇ ਨੇ ਇੱਥੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਅਗਲੀ ਵਾਰ ਗੱਲ ਕਰਾਂਗੇ ਉਹਨਾਂ ਨੇ ਕਿਹੜੇ ਕਿਹੜੇ ਗੀਤ ਕਿਹੜੇ ਕਿਹੜੇ ਰਾਈਟਰ ਦੇ ਗਾਏ ਨੇ।